ਕਾਂਗਰਸ ਦੇ ਵਿੱਚ ਸਾਬਕਾ ਮੰਤਰੀ ਵਿਜੇਂਦਰ ਸਿੰਗਲਾ ਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੈ। ਵੱਡੀ ਜ਼ਿੰਮੇਵਾਰੀ ਮਿਲਣ ਤੋਂ ਬਾਅਦ ਪੰਜਾਬ ਕਾਂਗਰਸ ਦੇ ਹਲਕਿਆਂ ਦੇ ਅੰਦਰ ਚਰਚਾ ਛਿੜ ਗਈ ਹੈ, ਤਰਥੱਲੀ ਮਚ ਗਈ ਹੈ। ਵਿਜੇਂਦਰ ਸਿੰਗਲਾ ਦਾ ਕੱਦ ਦਿਨੋਂ ਦਿਨ ਪੰਜਾਬ ਦੀ ਕਾਂਗਰਸ ਦੇ ਵਿੱਚ ਵੱਡਾ ਹੁੰਦਾ ਜਾ ਰਿਹਾ ਹੈ। ਕਿਹੜੀ ਵੱਡੀ ਜ਼ਿੰਮੇਵਾਰੀ ਮਿਲੀ ਹੈ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕਾਂਗਰਸ ਦੇ ਅੰਦਰ ਚਰਚਾ ਹੈ ਕਿ ਨਵਾਂ ਪ੍ਰਧਾਨ ਕੌਣ ਬਣੇਗਾ। ਹਰ ਕੋਈ ਆਪਣੇ ਆਪਣੇ ਦਾਅਵੇ ਲਾ ਰਿਹਾ ਹੈ, ਆਪਣੇ ਆਪਣੇ ਟੇਵੇ ਲਾ ਰਿਹਾ ਹੈ, ਆਪਣੀ ਆਪਣੀ ਬੈਟਿੰਗ ਕਰ ਰਿਹਾ ਹੈ, ਆਪਣੀ ਜ਼ੋਰ ਅਜ਼ਮਾਇਸ਼ ਕਰ ਰਿਹਾ ਹੈ, ਆਪਣੀਆਂ ਤਾਣੀਆਂ ਬੁਣ ਰਿਹਾ। ਇਸੇ ਵਿਚਕਾਰ ਕਹਿ ਲਈਏ ਕਿ ਚੁੱਪ ਚਪੀਤੇ ਕਾਂਗਰਸ ਦੇ ਵੱਲੋਂ ਵਿਜੇਂਦਰ ਸਿੰਗਲਾ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਪਹਿਲਾਂ ਹੀ ਵੱਡੇ ਅਹੁਦਿਆਂ ਤੇ ਇਸ ਸਮੇਂ ਬਿਰਾਜਮਾਨ ਨੇ ਕਾਂਗਰਸ ਦੇ ਅੰਦਰ ਵਿਜੇਂਦਰ ਸਿੰਗਲਾ, ਪਰ ਹੁਣ ਉਹਨਾਂ ਨੂੰ ਇੱਕ ਹੋਰ ਵੱਡੀ ਜ਼ਿੰਮੇਵਾਰੀ ਦੇ ਨਾਲ ਨਵਾਜ਼ ਦਿੱਤਾ ਗਿਆ ਹੈ। Vijayendra Singla All India Congress Committee ਦੇ ਵਿੱਚ ਆਪਣੇ ਕੱਦ ਨੂੰ ਜਿਹੜਾ ਕਹਿ ਲਈਏ ਕਿ ਅੱਗੇ ਵਧਾਉਂਦੇ ਹੋਏ ਲਗਾਤਾਰ ਜਾ ਰਹੇ ਨੇ। ਵਿਜੇਂਦਰ ਸਿੰਗਲਾ ਨੂੰ ਕਾਂਗਰਸ ਦੇ ਨਵੇਂ ਬਣੇ ਅਸਾਸੇ ਤੇ ਜਾਇਦਾਦ ਦਾ ਜਿਹੜਾ ਕਿ ਉਹ ਸੈੱਲ ਹੈ, ਉਸ ਦਾ ਇੰਚਾਰਜ ਲਾਇਆ ਗਿਆ ਹੈ। ਜਿੰਨੀਆਂ ਵੀ ਕਾਂਗਰਸ ਦੀਆਂ ਪ੍ਰਾਪਰਟੀਆਂ ਨੇ, ਜਾਇਦਾਦਾਂ ਨੇ ਪੂਰੇ ਭਾਰਤੀ ਸੰਘ ਦੇ ਅੰਦਰ, ਉਸ ਦੇ ਸਾਰੇ ਦੇ ਇੰਚਾਰਜ ਜਿਹੜੇ ਹੈ ਉਹ ਵਿਜੇਂਦਰ ਸਿੰਗਲਾ ਹੋਣਗੇ। ਚਰਚਾਵਾਂ ਕਈ ਨੇ। ਅਚਾਨਕ ਵਿਜੇਂਦਰ ਸਿੰਗਲਾ ਦੀ ਇਸ ਨਿਯੁਕਤੀ ਨੇ ਪੰਜਾਬ ਦੇ ਕਾਂਗਰਸੀ ਹਲਕਿਆਂ ਦੇ ਅੰਦਰ ਘੁਸਰ ਮੁਸਰ ਸ਼ੁਰੂ ਕਰਾ ਦਿੱਤੀ ਹੈ। ਮਾਮਲਾ ਇਹ ਹੈ ਕਿ ਪੰਜਾਬ ਦੇ ਅੰਦਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਨਵੇਂ ਪ੍ਰਧਾਨ ਦੇ ਲਈ ਜ਼ੋਰ ਅਜਮਾਇਸ਼ ਦਾ ਦੌਰ ਚੱਲ ਰਿਹਾ ਹੈ। ਮੁੱਖ ਮੰਤਰੀ ਦਾ ਚਿਹਰਾ ਬਣਨ ਦੇ ਲਈ ਜਿਹੜਾ ਉਹ ਭਾਰ ਤੋਲਿਆ ਜਾ ਰਿਹਾ ਹੈ। ਇਸੇ ਵਿਚਕਾਰ ਕਿਉਂਕਿ ਵਿਜੇਂਦਰ ਸਿੰਗਲਾ ਵੀ ਉਹਨਾਂ ਦਾਅਵੇਦਾਰਾਂ ਦੇ ਵਿੱਚ ਸ਼ਾਮਲ ਨੇ ਜਿਹੜੇ ਪ੍ਰਧਾਨ ਬਣਨ ਵਾਲੀ ਰੇਸ ਦੇ ਅੰਦਰ ਨੇ। ਵਿਜੇਂਦਰ ਸਿੰਗਲਾ ਨੂੰ ਲੈ ਕੇ ਚਰਚਾਵਾਂ ਕਈ ਪ੍ਰਕਾਰ ਦੀਆਂ ਨੇ। ਜੇਕਰ ਕਿਹਾ ਜਾਂਦਾ, ਕਾਂਗਰਸ ਦੇ ਅੰਦਰਲੇ ਸੂਤਰ ਇਸ ਗੱਲ ਦੀ ਹਾਮੀ ਭਰਦੇ ਆ ਕਿ ਜੇਕਰ ਵਿਜੇਂਦਰ ਸਿੰਗਲਾ ਦੇ ਨਾਂ ਦੀ ਚਰਚਾ ਹੁੰਦੀ ਹੈ ਬਤੌਰ ਹਿੰਦੂ ਚਿਹਰਾ, ਕਿਉਂਕਿ ਉਹ ਅਗਰਵਾਲ ਸਮਾਜ ਚੋਂ ਆਉਂਦੇ ਆ, ਉਸ ਸਾਰੇ ਕਾਸੇ ਦੇ ਕਰਕੇ ਵਿਜੇਂਦਰ ਸਿੰਗਲਾ ਦਾ ਕੱਦ ਤੇ ਭਾਰ ਕਾਫੀ ਜ਼ਿਆਦਾ ਵੱਡਾ ਹੈ, ਕਾਫੀ ਜ਼ਿਆਦਾ ਭਾਰੀ ਹੈ, ਉਹਨਾਂ ਦਾ ਪਲੜਾ ਜ਼ਿਆਦਾ ਝੁਕਦਾ ਹੈ। ਤੇ ਅਚਾਨਕ ਅੱਜ ਇਸ ਨਿਯੁਕਤੀ ਨੇ ਇਸ ਪਾਸੇ ਵੱਲ ਇਸ਼ਾਰਾ ਵੀ ਕਰ ਦਿੱਤਾ ਹੈ ਕਿ ਆਲ ਇੰਡੀਆ ਕਾਂਗਰਸ ਕਮੇਟੀ ਦੇ ਅੰਦਰ ਉਹਨਾਂ ਦੀ ਛਵੀ ਕਿਸ ਪ੍ਰਕਾਰ ਦੀ ਹੈ। ਹੁਣ ਚਰਚਾਵਾਂ ਕਈ ਨੇ। ਪ੍ਰਤਾਪ ਸਿੰਘ ਬਾਜਵਾ ਵੀ ਪੰਜਾਬ ਪ੍ਰਧਾਨ ਬਣਨ ਲਈ ਜ਼ੋਰ ਲਾ ਰਹੇ ਨੇ, ਸੁਖਜਿੰਦਰ ਰੰਧਾਵਾ ਲੋਬਿੰਗ ਕਰਦੇ ਹੋਏ ਦੱਸੇ, ਤੁਹਾਨੂੰ ਮੈਂ ਉਦੋਂ ਖਬਰ ਵੀ ਦਿੱਤੀ ਸੀ, ਉਸ ਖਬਰ ਦਾ ਲਿੰਕ ਉੱਪਰ ਹੈ, ਤੁਸੀਂ ਦੇਖ ਸਕਦੇ ਹੋ ਕਿ ਚਰਨਜੀਤ ਸਿੰਘ ਚੰਨੀ ਕਹਿੰਦੇ ਆ ਕਿ ਇਹਨਾਂ ਦੀ ਲੜਾਈ ਦੇ ਵਿੱਚ ਆਪਣਾ ਤਾਂ ਵੈਸੇ ਹੀ ਨੰਬਰ ਲੱਗ ਜਾਣਾ ਹੈ। ਪ੍ਰਗਟ ਸਿੰਘ ਹੈ, ਰਾਣਾ ਗੁਰਜੀਤ ਨੇ, ਭਾਰਤ ਭੂਸ਼ਣ ਆਸ਼ੂ ਨੇ, ਰਾਣਾ ਕੰਵਰ ਪ੍ਰਤਾਪ ਸਿੰਘ ਜਿਹੜੇ ਹੈ ਸਾਬਕਾ ਸਪੀਕਰ, ਉਹ ਜ਼ੋਰ ਅਜ਼ਮਾਇਸ਼ ਕਰ ਰਹੇ ਨੇ। ਬਹੁਤ ਸਾਰੇ ਲੋਕ ਨੇ।
ਹੁਣ ਉੱਥੇ ਦਾਅ ਕਿਹਦਾ ਲੱਗਣਾ, ਇਹ ਤਾਂ ਬਾਅਦ ਦੀ ਗੱਲ ਹੈ, ਪਰ ਆਲ ਇੰਡੀਆ ਕਾਂਗਰਸ ਕਮੇਟੀ ਦੇ ਅੰਦਰ, ਹਾਈ ਕਮਾਂਡ ਦੇ ਅੰਦਰ ਵਿਜੇਂਦਰ ਸਿੰਗਲਾ ਦਾ ਪ੍ਰਭਾਵ ਕਿਸ ਪ੍ਰਕਾਰ ਹੈ, ਉਹ ਅੱਜ ਦੀ ਨਿਯੁਕਤੀ ਨੇ ਹੋਰ ਸਾਬਤ ਕਰ ਦਿੱਤਾ ਹੈ ਕਿ ਇਸ ਤੋਂ ਪਹਿਲਾਂ ਉਹ ਆਲ ਇੰਡੀਆ ਕਾਂਗਰਸ ਕਮੇਟੀ ਦੇ ਵਿਜੇਂਦਰ ਸਿੰਗਲਾ ਖਜ਼ਾਨਚੀ ਨੇ, ਇਸੇ ਨਾਲ ਹੀ ਬੁਲਾਰੇ ਵੀ ਨੇ। ਉਹਨਾਂ ਦੀ ਪੈਠ ਵੈਸੇ ਵੀ ਕਿਹਾ ਜਾਂਦਾ ਕਿ ਉਹ ਰਾਹੁਲ ਦੀ ਇੱਕ ਕੋਰ ਟੀਮ ਹੈ ਜਿਹੜੀ ਰਾਹੁਲ ਗਾਂਧੀ ਹੋਰਾਂ ਦੀ, ਉਹਨਾਂ ਦੇ ਵਿੱਚ ਸ਼ੁਮਾਰ ਹੁੰਦੇ ਆ। ਹੁਣ ਦੇਖਦੇ ਆ ਕਿ ਇਸ ਜ਼ਿੰਮੇਵਾਰੀ ਤੋਂ ਬਾਅਦ ਵਿਜੇਂਦਰ ਸਿੰਗਲਾ ਨੂੰ ਕੀ ਪੰਜਾਬ ਪ੍ਰਧਾਨ ਵਾਲੀ ਜ਼ਿੰਮੇਵਾਰੀ ਮਿਲ ਸਕਦੀ ਹੈ ਜਾਂ ਨਹੀਂ, ਇਹ ਇੱਕ ਅਲੱਗਾ ਗੱਲ ਹੈ। ਕਈ ਵਾਰ ਹੁੰਦਾ ਹੁੰਦਾ ਕਿ ਬੰਦੇ ਕੋਲੇ ਬਹੁਤ ਸਾਰੇ ਅਹੁਦੇ ਹੋ ਜਾਂਦੇ ਕਿ ਤੁਸੀਂ ਆਹ ਵੀ ਬਣ ਗਏ ਜੀ, ਤੁਸੀਂ ਆਹ ਵੀ ਬਣ ਗਏ, ਵੀ ਟਿਕਟ ਵੀ ਭਾਲਦੇ ਹੋ ਤੇ ਤੁਹਾਨੂੰ ਪ੍ਰਧਾਨਗੀ ਵੀ ਦੇ ਦਈਏ। ਇਸ ਪਾਸੇ ਵੀ ਕਈ ਵਾਰ ਸਥਿਤੀਆਂ ਲੈ ਜਾਂਦੀਆਂ ਨੇ ਸਿਆਸਤ ਦੇ ਅੰਦਰ, ਕੋਈ ਪਤਾ ਨਹੀਂ ਸੱਜੇ ਹੱਥ ਨੂੰ ਕਿ ਖੱਬਾ ਹੱਥ ਕੀ ਕਰ ਰਿਹਾ ਹੈ ਤੇ ਸਵੇਰ ਦਾ ਸੂਰਜ ਚੜ੍ਹਿਆ ਉਹਨੇ ਕਿਸ ਤਰ੍ਹਾਂ ਨਾਲ ਛੁਪਣਾ ਹੈ, ਇਹਦੇ ਬਾਰੇ ਕਿਸੇ ਨੂੰ ਸਿਆਸਤ ਦੇ ਅੰਦਰ ਕੁਝ ਨਹੀਂ ਪਤਾ ਕੀ ਹੁੰਦਾ, ਇਹ ਸਮਾਂ ਦੱਸੇਗਾ।